ਇਹ ਪਿਛਲੇ 15-20 ਸਾਲਾਂ ਤੋਂ ਬਣੇ ਨੇ, ਇਸ ਤੋਂ ਪਹਿਲਾਂ ਨਹੀਂ ਸਨ। ਜੋ ਗੁਰਮਤਿ ਦਾ ਜੋ ਸਿਧਾਂਤ ਸੀ ਨਾ ਵੀ ਉਹ ਸੁੱਖ ਦੁੱਖ ਦੋਨੋਂ ਸਮ ਕਰ ਜਾਣੇ ਔਰ ਮਾਨ ਅਪਮਾਨਾ। ਜਦੋਂ ਅਸੀਂ ਦੇਖੋ ਨਾ, ਜਦੋਂ ਇੱਕ ਅਸੀਂ ਆਮ ਤੌਰ ਤੇ ਕਹਿੰਦੇ ਵੀ ਗੁਰਬਾਣੀ ਵਿੱਚ ਇਤਿਹਾਸ ਮਤਲਬ ਸਟ੍ਰੈਸ ਨਹੀਂ ਹੈ, ਲੇਕਿਨ ਕੁਝ ਕੁਝ ਪੱਖ ਜਿਹੜੇ ਨੇ ਨਾ, ਜੋ ਵਰਤਾਰਾ ਵਰਤਿਆ, ਜਿਨ੍ਹਾਂ ਦਾ ਮਾਨੋ ਨੋਟ ਗੁਰੂ ਗ੍ਰੰਥ ਸਾਹਿਬ ਵਿੱਚ ਕੀਤਾ ਹੋਇਆ ਹੈ ਨਾ, ਉਸ ਸੰਬੰਧ ਵਿੱਚ ਜੋ ਅਸੀਂ ਦੇਖਦੇ ਹਾਂ ਨਾ, ਜਦੋਂ ਗੁਰੂ ਅਮਰਦਾਸ ਜੀ ਜਦੋਂ ਜੋਤੀ ਜੋਤ ਸਮਾਏ ਨੇ ਨਾ, ਉਸ ਜਿਹੜਾ ਉਹ ਪ੍ਰਸੰਗ ਜਿਹੜਾ ਲਿਖਿਆ ਗਿਆ ਨਾ, ਉਹਦੇ ਅੰਦਰ ਵੀ ਲਿਖਿਆ ਕਿਵੇਂ ਗਿਆ? ਕਹਿੰਦੇ, ਸਤਿਗੁਰ ਭਾਣੇ ਆਪਣੇ ਬਹਿ ਪਰਵਾਰ ਸਦਾਇਆ। ਅੱਗੇ ਕੀ ਕਹਿੰਦੇ ਨੇ? ਕਹਿੰਦੇ, ਮਤ ਮੈਂ ਪਿੱਛੇ ਕੋਈ ਰੋਵਸੀ, ਸੋ ਮੈਂ ਮੂਲ ਨਾ ਪਾਇਆ। ਗੁਰਮਤਿ ਵਿੱਚ ਮਾਤਮ ਪ੍ਰਸਤੀ ਜਿਹੜਾ ਹੈ ਨਾ, ਉਹ ਜਿਹੜਾ ਅਸੀਂ ਜਿਸ ਪਾਸੇ ਟੁਰ ਰਹੇ ਹਾਂ ਹੁਣ, ਸਾਡੇ ਵਾਸਤੇ ਨਾ, ਇਹ ਸਾਡੇ ਵਾਸਤੇ ਇੱਕ ਮਤਲਬ ਮੰਨੋ ਅਸੀਂ ਵੈਸੇ ਜਿਹੜੀ ਗੱਲ ਕੀਤੀ ਨਾ ਕਿ ਇਹ ਗੱਲ ਜਨਮ ਮਰਨ ਦੀ ਨਹੀਂ ਹੈ। ਇੱਥੇ ਆਇਆ ਸਭ ਕੋ ਜਾਸੀ, ਜੋ ਆਇਆ ਹੈ ਨਾ ਉਹਨੇ ਸਭ ਨੇ ਜਾਣਾ ਹੀ ਜਾਣਾ ਹੈ। ਗੱਲ ਜੀਤ ਔਰ ਹਾਰ ਦੀ ਹੈ। ਕਹਿੰਦੇ ਜੀਤ ਹਾਰ ਕੀ ਸੋਝੀ ਪਰੀ, ਤਬ ਇਸ ਘਰ ਕੀ ਕੀਮਤ ਪਰੀ। ਤੂੰ ਇਨਸਾਨ ਹੈ, ਤੂੰ ਜਿੱਤ ਕੇ ਗਿਆ ਜਾਂ ਹਾਰ ਕੇ ਗਿਆ, ਗੱਲ ਤੇ ਉਹਦੇ ਉੱਤੇ ਵੇ। ਕੋਈ 10 ਸਾਲ ਦੀ ਉਮਰ ਭੋਗ ਕੇ ਗਿਆ ਜਾਂ 100 ਦੀ ਭੋਗ ਕੇ ਗਿਆ, ਮਾਇਨਾ ਉਹ ਨਹੀਂ ਹੈ। ਗੱਲ ਇਹ ਵੇ ਕਿ ਜੀਵਨ ਪ੍ਰਵਾਨ ਚੜ੍ਹਿਆ ਜਾਂ ਨਹੀਂ ਚੜ੍ਹਿਆ। ਜਦੋਂ ਅਸੀਂ ਉਹ ਵੀ ਦੇਖਣਾ ਨਾ, ਜਿਹੜਾ ਉਹ ਗੁਰੂ ਅਮਰਦਾਸ ਜੀ ਦੇ ਪ੍ਰਥਾਈ ਸ਼ਬਦ ਹੈ, ਉੱਥੇ ਕਹਿੰਦੇ ਅੰਤੈ ਸਤਿਗੁਰੂ ਬੋਲਿਆ, ਮੈਂ ਪੀਛੇ ਕੀਰਤਨ ਕਰਿਓ ਨਿਰਬਾਣ ਜੀਓ। ਇਹ ਜਿਹੜਾ ਬੜਾ ਨੇ ਕਿ ਅਸੀਂ ਮਿੱਠਾ ਨਹੀਂ ਬਣਾਵਾਂਗੇ ਜਾਂ ਬੜੀ ਉਹਨਾਂ ਨੂੰ ਵੀ ਉਹ ਜਿਹੜਾ, ਅੱਛਾ, ਗੁਰੂ ਜਦੋਂ ਜੈਨੀਆਂ ਨੂੰ ਦੇਖਦੇ ਨਾ, ਜਦੋਂ ਜੈਨੀਆਂ ਦੇ ਪ੍ਰਥਾਈ ਗੁਰੂ ਉਹਨਾਂ ਦੀ ਜੋ ਜੀਵਨ ਸ਼ੈਲੀ ਹੈ ਨਾ, ਉਹ ਉਹਨਾਂ ਦੀ ਜੀਵਨ ਸ਼ੈਲੀ 'ਚ ਇੱਕ ਚੀਜ਼ ਦੇਖਦੇ ਨੇ ਜਿਸ ਤੋਂ ਗੁਰੂ ਨੂੰ ਇਤਰਾਜ਼ ਹੈ। ਕਹਿੰਦੇ ਨੇ, ਝੁੰਡੀ ਪਾਏ ਬਹਿਨ ਨਿਤ ਮਰਣੈ, ਦੜ ਦੀਬਾਣ ਨਾ ਜਾਈ। ਉਹਨਾਂ ਬਿਲਕੁਲ ਉਦਾਸ ਤੂੰ ਆਪ ਦਿਸ ਅ ਫੈਕਟ, ਉਹ ਜਦੋਂ ਬਹਿੰਦੇ ਨੇ ਨਾ ਵੀ ਜਿਵੇਂ ਘਰ ਵਿੱਚ ਕੋਈ ਮੌਤ ਹੋ ਗਈ ਹੋਵੇ ਨਾ। ਗੁਰਮਤਿ ਦਾ ਜੋ ਸੀ ਨਾ ਵੀ ਨਾਨਕ ਭਗਤਾਂ ਸਦਾ ਵਿਗਾਸ, ਆਪਣੇ ਸਰੀਰ ਨੂੰ ਕਸ਼ਟ ਦੇਣਾ ਜਿਹੜਾ ਹੈ ਨਾ, ਵੀ ਇਹਨਾਂ ਨਾਲ ਵੀ ਅਸੀਂ ਠੰਡੀ ਫਰਸ਼ੀ ਤੇ ਸੋਵਾਂਗੇ, ਇਹ ਉਹ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਵਾਸਤੇ ਸਿੱਖ ਉੱਦਮ ਕਰੇ, ਹੀਲਾ ਵਸੀਲਾ ਕਰੇ, ਉਹ ਉਸ ਹਿਸਾਬ ਨਾਲ ਕਸ਼ਟ ਸਹਾਰੇ, ਕੋਈ ਮਾੜੀ ਗੱਲ ਨਹੀਂ। ਕਿਤੇ ਜਾਣਾ ਪੈਂਦਾ ਹੈ, ਕਿਸੇ ਨੂੰ ਟਰੈਵਲ ਕਰਨਾ ਪੈਂਦਾ ਹੈ, ਲੇਕਿਨ ਮੈਂ ਠੰਡੀ ਫਰਸ਼ੀ ਤੇ ਸੋਵਾਂਗਾ, ਇਹਦੇ ਨਾਲ ਕਿਹਦਾ ਕੀ ਸਵਰ ਜਾਣਾ ਹੈ? ਇੱਕ ਥਾਂ ਤੇ ਨਾ ਵੀ ਜਦੋਂ ਫਰੀਦ ਸਾਹਿਬ ਦੇ ਸ਼ਲੋਕ ਆਉਂਦੇ ਨਾ, ਉੱਥੇ ਵੀ ਮਤਲਬ ਸੈਟ ਆਫ ਸ਼ਬਦ ਹੈ। ਇੱਕ ਪਾਸੇ ਕਹਿੰਦੇ ਨੇ, ਤਨ ਤਪੈ ਤਨੂਰ ਜਿਉ, ਬਾਲਨ ਹੱਡ ਬਲਨ, ਪੈਰੀ ਥੱਕਾਂ ਸਿਰ ਜੁਲਾਂ, ਜੇ ਮੂੰਹ ਪਿਰੀ ਮਿਲਨ। ਜੇ ਮੈਂ ਰੱਬ ਦੇ ਮਾਰਗ ਤੇ ਤੁਰਦਿਆਂ ਜੇ ਪੈਰੋਂ ਥੱਕ ਜਾਵਾਂ, ਮੈਂ ਸਿਰ ਪਰਨੇ ਤੁਰਨਾ ਸ਼ੁਰੂ ਹੋ ਜਾਵਾਂ।
ਵੀ ਤਨ ਤਪੇ, ਮੈਂ ਆਪਣੇ ਤਨ ਨੂੰ ਕਿਤਨਾ ਕਸ਼ਟ ਦੇਣ ਨੂੰ ਤਿਆਰ ਹਾਂ। ਤਨ ਤਪੈ ਤਨੂਰ ਜਿਉ। ਔਰ ਉਸ ਤੰਦੂਰ ਨੂੰ ਤਾਣ ਵਾਸਤੇ ਉਧਰ ਫਿਊਲ ਕੀ ਪਾਵਾਂ? ਕਹਿੰਦੇ ਬਾਲਣ, ਜੋ ਬਾਲਣ ਕਹਿੰਦੇ ਨੇ ਫਿਊਲ ਨੂੰ, ਕੋਈ ਲੱਕੜ ਪਾਵੇ, ਕੋਈ ਗੋਬਰ ਪਾਵੇ, ਜੋ ਮਰਜ਼ੀ ਗੋਹਾ ਪਾਵੇ ਉਹਦੇ ਅੰਦਰ। ਕਹਿੰਦੇ ਉਹਦੇ ਵਾਸਤੇ ਬਾਲਣ ਕਰਕੇ ਕੀ ਪਾਵਾਂ? ਕਹਿੰਦੇ ਬਾਲਣ ਹੱਡ ਬਲਨ, ਆਪਣੀਆਂ ਹੱਡੀਆਂ ਉਹਦੇ ਵਿੱਚ ਪਾਵਾਂ ਐਸ ਫਿਊਲ। ਤਨ ਤਪੈ ਤਨੂਰ ਜਿਉ, ਬਾਲਨ ਹੱਡ ਬਲਨ, ਪੈਰੀ ਥੱਕਾਂ ਸਿਰ ਜੁਲਾਂ, ਜੇ ਮੂੰਹ ਪਿਰੀ ਮਿਲਨ। ਇਸ ਤੋਂ ਇਮੀਡੀਏਟਲੀ ਬਾਅਦ ਦੂਜਾ ਸ਼ਬਦ ਆ ਜਾਂਦਾ, ਕਹਿੰਦਾ ਤਨ ਨਾ ਤਪਾਏ ਤਨੂਰ ਜਿਉ। ਇਸ ਕਿਸਮ ਦਾ ਜਿਹੜਾ ਨਾ ਵੀ ਉਹ ਹਠ ਯੋਗ ਵਾਲਾ ਜਿਹੜਾ ਹੈ ਨਾ, ਉਹ ਗੁਰਮਤਿ ਵਿੱਚ, ਹਾਂ, ਜੇ ਅਸੀਂ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਵਾਸਤੇ ਉਪਰਾਲਾ ਕਰ ਰਹੇ ਹਾਂ, ਉਹਦੇ ਵਾਸਤੇ ਜੋ ਉੱਦਮ ਕਰਨੇ ਆ, ਉਹਦੇ ਵਾਸਤੇ ਜੋ ਮਿਹਨਤ ਮਸ਼ੱਕਤ ਲੱਗਦੀ, ਉਹ ਬੰਦਾ ਜ਼ਰੂਰ ਕਰੇ। ਲੇਕਿਨ ਠੰਡੀ ਫਰਸ਼ੀ ਤੇ ਸੋਣਾ, ਵੀ ਰੋਟੀ ਨਹੀਂ ਖਾਣੀ, ਇਹ ਨਹੀਂ ਕਰਾਂਗਾ, ਉਹ ਜਿਹੜਾ ਹੈ ਨਾ ਵੀ ਉਹ ਗੁਰਮਤਿ ਜਿੱਥੇ ਟਿਕਾ ਰਹੀ ਸੀ ਨਾ, ਦੁੱਖ ਨਹੀਂ ਸਭ ਸੁਖ ਹੀ ਹੈ ਰੇ, ਏਕੈ ਏਕੀ ਨੇਤੇ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੇਤੇ। ਹੋਰ ਇਹ ਬੰਦਾ ਇਸ ਪੱਖੋਂ ਅਸੀਂ ਨਾ ਆਮ ਤੌਰ ਤੇ ਕਈ ਵਾਰ ਗੱਲ ਕਰੋ ਨਾ, ਆਮ ਤੌਰ ਤੇ ਗੱਲ ਕਰਦੇ ਨੇ ਵੀ ਪੁਰਾਤਨ ਸਿੰਘ ਜਿਹੜੇ ਨੇ ਨਾ, ਉਹ ਹੈ ਕਿ ਹੁਣ ਅੱਛਾ, ਇਹ ਤੇ ਅੱਜ ਤੋਂ 15-20 ਸਾਲ, 25, ਮੈਂ, my age is around 55 today. ਮੈਂ ਇਸ ਨੂੰ ਆਪਣੇ ਜੀਵਨ ਦੇ 30, 35 ਸਾਲ, 40 ਸਾਲ ਦੀ ਉਮਰ ਤੱਕ ਮੈਂ ਇਹਨੂੰ ਨਹੀਂ ਦੇਖਿਆ। ਹਰ ਇੱਕ ਦੇ, ਤੁਸੀਂ ਦੇਖੋ ਨਾ, ਆਪਣੇ ਜਿਹੜੇ ਜਿਤਨੇ ਆਪਾਂ ਇਸ ਗਰੁੱਪ ਦੇ ਹੀ ਆ ਨਾ, ਕਈਆਂ ਦੇ ਵਿਆਹ ਵੀ ਸ਼ਾਇਦ ਇਹਨਾਂ ਦਿਨਾਂ ਵਿੱਚ ਹੋਏ ਹੋਏ ਹੋਣ, ਪਹਿਲਾਂ ਕੁਝ ਨਹੀਂ ਸੀ ਇਹ ਵਾਲਾ। ਇਹ ਨਵਾਂ ਜਿਹੜਾ ਹੈ ਨਾ, ਅੱਛਾ, ਔਰ ਸਾਡਾ ਤੇ ਇਤਿਹਾਸ ਹੀ ਸ਼ਹੀਦੀਆਂ ਦੇ ਨਾਲ ਭਰਿਆ ਪਿਆ ਹੈ। ਵੱਡਾ ਘੱਲੂਘਾਰਾ, ਅੱਛਾ, ਇਹ ਸ਼ੁਰੂ ਹੋ ਗਿਆ, ਇਹ ਹੁਣ ਇੱਕ ਸ਼ੁਰੂ ਹੋਇਆ ਨਾ ਇਹ ਸ਼ਹੀਦੀ ਹਫ਼ਤਾ, ਹੁਣ ਇਹ ਨਾਲ ਨਾਲ ਆਲਰੇਡੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦੇ ਨਾਲ ਵੀ ਸੰਬੰਧਿਤ ਹੋਣਾ ਸ਼ੁਰੂ ਹੋ ਗਿਆ। ਉਹ ਸਮਾਂ ਦੂਰ ਨਹੀਂ ਜਿੱਥੇ ਆ ਜਾਏਗਾ ਬਈ ਅੱਛਾ, ਇਹ ਗੁਰੂ ਸਾਹਿਬ ਦੇ ਸ਼ਹੀਦੀ ਵਾਲੇ ਦਿਨ ਇਹ ਨਹੀਂ ਕਰਨਾ, ਵੀ ਜੋ ਜੋਤੀ ਜੋਤ ਸਮਾਨ ਵਾਲੇ ਦਿਨ ਉਹ, ਤਾਂ ਮਾਤਮ ਪ੍ਰਸਤੀ ਵਾਲਾ, ਇਹ ਤੇ ਇੱਕ ਹਿਸਾਬ ਨਾਲ ਸਾਡੇ ਵਾਸਤੇ ਨਾ ਮਾਨੋ ਬਈ ਉਹਨਾਂ ਦਾ ਜੀਵਨ ਪ੍ਰਵਾਨ ਹੋਇਆ, ਉਹ ਡੋਲੇ ਨਹੀਂ। ਲੇਕਿਨ ਅਸੀਂ ਤੇ 100 ਸਾਲ ਦੀ ਉਮਰ ਵੀ, ਸਾਰੀ ਉਮਰ, ਸਾਰੀ ਜ਼ਿੰਦਗੀ ਡੋਲ ਡੋਲ ਕੇ ਨਾ ਹਰ ਥਾਂ ਤੇ ਆਪਣੇ ਆਪ ਨੂੰ ਕੰਪਰੋਮਾਈਜ਼ ਕਰ ਕਰਕੇ ਜੀਵਨ ਬਤੀਤ ਕਰ ਰਹੇ ਹਾਂ। ਜੇ ਐਸਾ ਉਮਰ 100 ਸਾਲ ਦਾ ਵੀ ਜੀ ਕੇ ਗਏ ਤੇ ਕੀ ਖੱਟਿਆ? ਜਿਨ੍ਹਾਂ ਦੀ ਉਮਰ ਬਹੁਤ ਥੋੜ੍ਹੀ ਸੀ, ਲੇਕਿਨ ਉਹਨਾਂ ਨੇ ਕੰਪਰੋਮਾਈਜ਼ ਨਹੀਂ ਕੀਤਾ, ਉਹ ਪ੍ਰਵਾਨ ਹੋਏ। ਅਸੀਂ ਜੇ 100 ਸਾਲ ਦੀ ਉਮਰ ਵੀ ਜੀ ਜਾਵਾਂਗੇ, ਲੇਕਿਨ ਜੇ ਸਾਡਾ ਉਹ ਜੀਵਿਆ ਪ੍ਰਵਾਨ ਨਹੀਂ ਹੋਏਗਾ ਤੇ ਚੰਗਾ ਕੌਣ ਹੈ? ਸਾਨੂੰ ਉਹਨਾਂ ਦੀ ਕੁਰਬਾਨੀ ਸਾਡੇ ਵਾਸਤੇ ਇੱਕ ਪ੍ਰੇਰਨਾ ਹੈ। ਇਹਨੂੰ ਅਸੀਂ ਨਹੀਂ ਕਹਿ ਰਹੇ ਕਿ ਇਸ ਕੁਰਬਾਨੀ ਨੂੰ ਭੁਲਾਇਆ ਜਾਏ, ਇਸ ਕੁਰਬਾਨੀ ਨੂੰ ਬਿਲਕੁਲ ਯਾਦ ਰੱਖਣਾ ਚਾਹੀਦਾ ਹੈ। ਇਸ ਦੇ ਸੰਬੰਧ ਵਿੱਚ ਦੀਵਾਨ ਵੀ ਲੱਗਣੇ ਚਾਹੀਦੇ ਨੇ, ਲੇਕਿਨ ਜਿਸ ਹਿਸਾਬ ਦਾ ਮਾਹੌਲ ਬਣਾਇਆ ਜਾ ਰਿਹਾ ਨਾ ਮਾਤਮ ਪ੍ਰਸਤੀ ਵਾਲਾ, ਵੀ ਇਹਨਾਂ ਦਿਨਾਂ ਵਿੱਚ ਕੋਈ ਫੰਕਸ਼ਨ ਨਾ ਕਰੋ, ਗੁਰਦੁਆਰੇ 'ਚ ਮਿੱਠਾ ਨਹੀਂ ਬਣੇਗਾ। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਤਾਂ ਅਦਰਵਾਈਜ਼ ਕਿੱਥੋਂ, ਕੜਾਹ ਪ੍ਰਸ਼ਾਦ ਦੀ ਦੇਗ ਮਿੱਠੀ ਨਹੀਂ ਹੈ।
ਹੁਣ ਕੁਝ ਨਾ ਬੰਦਿਸ਼ਾਂ ਬੰਨ੍ਹ ਚੁੱਕੀਆਂ ਨੇ, ਉਹ ਉਹਨੂੰ ਟੱਚ ਨਹੀਂ ਕਰਦੇ, ਲੇਕਿਨ ਜਿੱਥੇ ਤੱਕ ਵਾੜ ਸਕਦੇ ਨੇ ਨਾ, ਵੀ ਉਹ ਜਿਹੜੀ ਗੱਲ ਸੀ ਨਾ, ਵੀ ਉਹ ਬਾਪੂ ਜੀ ਨੇ ਕਹੀ, ਵੀ ਮਨੂਵਾਦੀ ਸੋਚ ਜਿਹੜੀ ਸੀ ਨਾ, ਵੀ ਉਹ ਕਿਤੇ ਨਾ ਕਿਤੇ ਸਾਡੇ ਵਿੱਚ ਉਹ ਬੜਾ ਬ੍ਰਾਹਮਣੀਕਲ ਸੋਚ, ਉਹ ਕਿਤੇ ਨਾ ਕਿਤੇ ਕਿਸੇ ਨਾ ਉਹ ਅੱਜ ਸਾਡਾ ਪ੍ਰੋਬਲਮ ਕੀ ਹੈ ਕਿ ਇਵਨ ਲਾਸਟ ਟਾਈਮ ਆਏ ਸਨ ਆਪਣਾ ਪਰਮਪਾਲ ਵੀਰ ਜੀ ਨਾ, ਉਹਨਾਂ ਨੇ ਗੱਲ ਕੀਤੀ ਸੀ ਕਿ ਹੁਣ ਸਾਡੀਆਂ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਨਾ ਸਾਰੀਆਂ, ਉਹਨਾਂ ਦੇ ਉੱਤੇ ਕਾਬਜ ਜੋ ਹੈ ਨਾ, ਉਹ ਇਹ ਬ੍ਰਾਹਮਣੀ ਸੋਚ ਵਾਲਾ ਬੰਦਾ ਬਹਿ ਚੁੱਕਾ ਹੈ। ਕਹਿੰਦਾ ਇਸ ਤੋਂ ਅੱਗੇ ਹੁਣ ਵਿਚਾਰ ਕਰੋ। ਹੁਣ ਇਹ ਨਾ ਕਹੋ ਕਿ ਉੱਥੇ ਉਹ ਬਹਿ ਗਿਆ, ਕੀ ਕਰੀਏ, ਹੁਣ ਬਹਿ ਚੁੱਕਾ ਹੋਇਆ ਹੈ। ਹੁਣ ਇਸ ਤੋਂ ਅੱਗੇ ਵਿਚਾਰ ਕਰੀਏ ਕਿ ਅਸੀਂ ਗੁਰੂ ਦੀ ਬਾਂਹ ਫੜਨੀ ਹੈ ਜਾਂ ਅਸੀਂ ਕੇਵਲ ਉਹ ਜਿਹੜਾ ਨਾ ਵੀ ਉਹ ਤੂੰ ਬਾਮਨ ਮੈਂ ਕਾਸੀ ਕਾ ਜੁਲਹਾ, ਬੂਝੋ ਮੋਰ ਗਿਆਨਾ, ਤੁਮ ਤੋ ਜਾਚੇ ਭੂਪਤ ਰਾਜੇ, ਹਰ ਸਿਉ ਮੋਰ ਧਿਆਨਾ। ਜੇ ਅਸੀਂ ਇਹ ਉਮੀਦ ਵਿੱਚ ਬੈਠੇ ਹਾਂ ਕਿ ਸਾਨੂੰ ਕੇਵਲ ਉਸ ਗੁਰੂ ਦੀ ਬਾਂਹ ਫੜਨੀ ਪਏਗੀ। ਅਸੀਂ ਜੇ ਇਹਨੂੰ ਸੋਚੀਏ ਨਾ ਕਿ ਇਹ ਪੰਥਿਕ ਤੌਰ ਦੇ ਉੱਤੇ ਸਾਨੂੰ ਕੋਈ ਸਹੀ ਸੇਧ ਮਿਲੇਗੀ, ਸਾਨੂੰ ਕੇਵਲ ਗੁਰੂ ਦੀ ਬਾਣੀ ਦੇ ਲੜ ਲੱਗ ਕੇ ਨਾ ਸਾਨੂੰ ਇਸ ਚੋਂ ਸਹੀ ਜੀਵਨ ਰਸਤਾ ਜਿਹੜਾ ਹੈ ਨਾ, ਇਹ ਸਾਡੇ ਵਾਸਤੇ ਇੱਕ ਮਾਨੋ ਇੱਕ ਇਸ ਗੱਲ ਦਾ ਪ੍ਰਤੀਕ ਹੈ ਕਿ ਬਈ ਗੁਰੂ ਸਾਹਿਬ ਜਿਹੜੇ ਸਾਹਿਬਜ਼ਾਦੇ ਸਨ ਉਹ ਡੋਲੇ ਨਹੀਂ, ਉਹਨਾਂ ਦਾ ਜੀਵਨ ਪ੍ਰਵਾਨ ਜੀਵਨ ਸੀ। ਸਾਡੇ ਵਾਸਤੇ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਮਾਤਮ ਪ੍ਰਸਤੀ ਦਾ ਪ੍ਰਤੀਕ ਅਸੀਂ ਇਹਨੂੰ ਨਹੀਂ ਬਣਾਉਣਾ ਚਾਹੁੰਦੇ।